ਵਿੱਚ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਪੂਰਨ ਭਰੋਸੇ ਦੀ ਕਮੀ ਹੈ। ਜਦੋਂ ਵਿਸ਼ਵਾਸ ਡਗਮਗਾਉਂਦਾ ਹੈ, ਜਦੋਂ ਮਨ ਡਰਦਾ ਹੈ, ਤਾਂ ਉਹ ਥਾਂ-ਥਾਂ ਸਹਾਰੇ ਲੱਭਦਾ ਹੈ। ਗੁਰਸਿੱਖੀ ਤਾਂ ਨਿਰਭਉ, ਨਿਰਵੈਰ ਬਣਾਉਂਦੀ ਹੈ ਤੇ ਇਹ ਅਵਸਥਾ ਮਿਲਦੀ ਹੈ ਗੁਰਬਾਣੀ ਤੇ ਪੂਰਾ ਭਰੋਸਾ ਰੱਖੇ। ਜੇ ਅਸੀਂ ਸੱਚਮੁੱਚ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਲਿਆ ਹੈ, ਫਿਰ ਕਿਸੇ ਹੋਰ ਡਰ ਦੀ, ਕਿਸੇ ਹੋਰ ਸਹਾਰੇ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ। ਜਿਵੇਂ ਪੁਰਾਤਨ ਸਿੰਘ ਕਹਿੰਦੇ ਸਨ, "ਮੋਕੋ ਤੋ ਭਰੋਸੋ ਗੁਰੂ ਗ੍ਰੰਥ ਮਹਾਰਾਜ ਪੈ।" ਮੇਰਾ ਭਰੋਸਾ ਤਾਂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੈ, ਹੋਰ ਕਿਸੇ ਤੇ ਨਹੀਂ।
ਬਿਲਕੁਲ। ਤਾਂ ਫਿਰ ਸਾਰੀ ਵਿਚਾਰ ਚਰਚਾ ਦਾ ਸਾਰ ਇਹ ਨਿਕਲਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਮ, ਸਿਰਫ ਇੱਕ ਪਵਿੱਤਰ ਗ੍ਰੰਥ ਨਹੀਂ, ਇਹ ਸਾਡੇ ਜੀਵੰਤ ਗੁਰੂ ਹਨ, ਇੱਕ ਬੇਅੰਤ ਗਿਆਨ ਦਾ ਸਾਗਰ ਤੇ ਸਾਰੀ ਮਨੁੱਖਤਾ ਲਈ ਰਾਹ ਦਸੇਰਾ ਹਨ। ਇਸ ਦਾ ਸੁਨੇਹਾ ਕਿਸੇ ਇੱਕ ਕੌਮ ਜਾਂ ਸਮੇਂ ਲਈ ਨਹੀਂ, ਸਗੋਂ ਸਦੀਵੀ ਤੇ ਸਰਵ ਵਿਆਪੀ ਹੈ। ਪਿਆਰ, ਬਰਾਬਰੀ, ਸੇਵਾ, ਸੱਚ ਤੇ ਇੱਕ ਰੱਬ ਦੀ ਭਗਤੀ ਦਾ ਰਾਹ।
ਜੀ, ਬਿਲਕੁਲ ਸਹੀ ਕਿਹਾ।